ਮਜ਼ਬੂਤੀ ਨਾਲ Congress parti ਵਾਸਤੇ ਇਸ ਚੋਣ ਦੇ ਵਿੱਚ ਤਿਆਰ ਹੈ। ਅੰਗਦ ਸੈਣੀ, ਇੱਕ ਹੋਰ ਲਾਣਾ ਹੈ। ਅੰਗਦ ਸੈਣੀ, Congress parti. ਆਂਟੀ ਬੋਲ ਕੇ ਗਏ ਹੈ ਤੇ ਪਹਿਲਾਂ ਮੈਂ ਆਂਟੀ ਨੂੰ ਜਾਣਦਾ ਸੀ ਬਤੌਰ ਐਮਐਲਏ, ਆਂਟੀ ਦੇ ਘਰਦਿਆਂ ਨੂੰ ਜਾਣਦਾ ਸੀ ਬਤੌਰ ਮੇਰੇ ਫਾਦਰ ਦੇ ਕੁਲੀਗ ਸੀ, ਜੂਨੀਅਰ ਕੁਲੀਗ ਸੀਗੇ। ਔਰ ਅੰਗਦ ਜੀ ਦੇ ਦਾਦਾ ਜੀ ਸਰਦਾਰ ਦਿਲਬਾਗ ਸਿੰਘ ਜੀ ਨੂੰ ਇਸ ਕਰਕੇ ਜਾਣਦਾ ਸੀ ਕਿ ਉਹ ਮੇਰੇ ਬਜ਼ੁਰਗਾਂ ਦੇ ਸਾਥੀ ਸੀ। ਔਰ ਮੈਂ ਅੱਜ ਇਸ ਘਰ 'ਚ ਜਦੋਂ ਅੰਗਦ ਦੇ ਪਾਪਾ ਨੇ ਚੋਣ ਲੜੀ ਸੀ, ਬਾਈ ਇਲੈਕਸ਼ਨ ਆਇਆ ਸੀ, ਤਾਂ ਮੇਰੇ ਬਜ਼ੁਰਗ ਉਸ ਬਾਈ ਇਲੈਕਸ਼ਨ ਦੇ ਵਿੱਚ ਪੂਰੇ ਕੰਮ ਦੇਖਦੇ ਸੀ ਤੇ ਮੈਂ ਉਹਨਾਂ ਦੇ ਨਾਲ ਆਇਆ ਸੀ ਤੇ ਮੈਂ ਉਸ ਵੇਲੇ ਪਹਿਲੀ ਵਾਰ ਅੰਗਦ ਦੇ ਪਾਪਾ ਨੂੰ ਮਿਲਿਆ ਸੀ। ਤੇ ਅੱਜ ਮੈਂ ਜਦੋਂ ਆਇਆ, ਆਂਟੀ ਨੇ ਤਿਲਕ ਲਾ ਕੇ ਮੈਨੂੰ ਆਸ਼ੀਰਵਾਦ ਦਿੱਤਾ, ਮੈਨੂੰ ਪਿਆਰ ਦਿੱਤਾ ਔਰ ਮੈਂ ਅੰਦਰ ਜਾ ਕੇ ਸਾਹਮਣੇ ਬਜ਼ੁਰਗਾਂ ਦੀ ਫੋਟੋ ਦੇਖੀ। ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਨਤਮਸਤਕ ਹੋ ਕੇ ਉਹਨਾਂ ਦਾ ਆਸ਼ੀਰਵਾਦ ਲਿੱਤਾ। ਇਹ ਉਹ ਪਰਿਵਾਰ ਹੈ ਜਿਸ ਪਰਿਵਾਰ ਨੇ ਇਸ ਇਲਾਕੇ ਦੀ ਸੱਚੀ ਤੇ ਸੁੱਚੀ ਸੇਵਾ ਕਰਨ ਵਾਸਤੇ ਹਮੇਸ਼ਾ ਕੰਮ ਕੀਤਾ। ਬਹੁਤ ਥੋੜੇ ਪਰਿਵਾਰ ਹੁੰਦੇ ਹੈ, ਬਹੁਤ ਥੋੜੇ ਪਰਿਵਾਰ ਹੁੰਦੇ ਹੈ ਜਿਹੜੇ ਆਪਣੇ ਇਲਾਕੇ ਦੀ ਲੰਬੇ ਸਮੇਂ ਸੱਚੀ ਤੇ ਸੁੱਚੀ ਸੇਵਾ ਕਰਕੇ ਲੋਕਾਂ ਦੇ ਦਿਲਾਂ ਦੇ ਵਿੱਚ ਆਪਣਾ ਸਥਾਨ ਬਣਾ ਕੇ ਰੱਖਦੇ ਨੇ। ਅੱਜ ਅੰਗਦ ਜੀ ਦੇ ਸੱਟ ਲੱਗ ਗਈ ਤੇ ਤੁਹਾਡੇ ਆਸ਼ੀਰਵਾਦ ਨਾਲ, ਗੁਰੂ ਮਹਾਰਾਜ ਦੇ ਆਸ਼ੀਰਵਾਦ ਨਾਲ ਪਰਮਾਤਮਾ ਨੇ ਇੰਨੀ ਕਿਰਪਾ ਕੀਤੀ ਕਿ ਬਚਾਅ ਹੋ ਗਿਆ। ਕਿੰਨੀਆਂ ਅਰਦਾਸਾਂ ਮਾਵਾਂ ਨੇ, ਬਜ਼ੁਰਗਾਂ ਨੇ, ਸਾਡੇ ਸਰਪੰਚ ਸਾਹਿਬਾਂ ਨੇ, ਬਲਾਕ ਸੰਮਤੀ ਮੈਂਬਰ ਸਾਹਿਬਾਨਾਂ ਨੇ, ਸਾਡੇ ਮੈਂਬਰ ਸਾਹਿਬਾਨਾਂ ਨੇ, ਸਾਡੇ Congress parti ਦੇ ਬਲਾਕ ਪ੍ਰਧਾਨਾਂ ਨੇ, ਅਹੁਦੇਦਾਰ ਸਾਹਿਬਾਨਾਂ ਨੇ, ਕਿੰਨੇ ਲੋਕਾਂ ਨੇ ਗੁਰੂ ਮਹਾਰਾਜ ਦੇ ਚਰਨਾਂ 'ਚ ਉਦੋਂ ਅਰਦਾਸ ਕੀਤੀ ਹੋਊਗੀ। ਮੈਂ ਤਾਂ ਦੇਖਿਆ ਜਦੋਂ ਮੈਂ ਹਸਪਤਾਲ ਗਿਆ ਨਾ, ਸੰਗਤ ਹੀ ਸੰਗਤ ਉਸ ਹਸਪਤਾਲ 'ਚ ਸਿਰਫ ਅੰਗਦ ਜੀ ਨੂੰ ਦੇਖਣਾ ਚਾਹੁੰਦੀ ਸੀ ਕਿ ਅੰਗਦ ਜੀ ਠੀਕ ਹੈ ਕਿ ਨਹੀਂ। ਇਹ ਪਿਆਰ ਹੁੰਦਾ।
ਇਹ ਆਪਣੀ ਕਮਾਈ ਹੁੰਦੀ ਹੈ। ਇਹ ਜੇ ਕਿਸੇ ਨੇ ਸੱਚੀ ਤੇ ਸੁੱਚੀ ਸੇਵਾ ਆਪਣੇ ਇਲਾਕੇ ਦੀ ਕੀਤੀ ਹੋਵੇ, ਇਹ ਗੁਰੂ ਮਹਾਰਾਜ ਉਹਦਾ ਪ੍ਰਣਾਮ ਇਹ ਦਿੰਦੇ ਆ। ਔਰ ਅੱਜ ਮੈਂ ਆਇਆ, ਮੈਨੂੰ ਪਾਰਟੀ ਨੇ ਚੋਣ ਲੜਨ ਵਾਸਤੇ, ਇਸ ਇਲਾਕੇ ਦੀ ਸੇਵਾ ਕਰਨ ਵਾਸਤੇ Congress parti ਦਾ ਉਮੀਦਵਾਰ ਬਣਾ ਕੇ ਤੁਹਾਡੇ 'ਚ ਭੇਜਿਆ। ਅੱਜ ਤੁਸੀਂ ਸਾਰੇ ਵੱਡੀ ਗਿਣਤੀ 'ਚ ਆਏ ਹੋ। ਅੰਗਦ ਜੀ ਦਾ ਪਿਆਰ, ਅੰਗਦ ਜੀ ਦਾ ਸਹਿਯੋਗ ਔਰ ਆਂਟੀ ਦਾ ਆਸ਼ੀਰਵਾਦ। ਬੜੀ ਸਖਤ ਚੋਣ ਹੈ। ਤੁਸੀਂ ਸਾਰਿਆਂ ਨੇ ਆ 10-12 ਦਿਨ ਰਹਿ ਗਏ, ਗਰਮੀ ਵੀ ਬਹੁਤ ਹੈ। ਇਹ ਲੱਗਦੀ ਤਾਂ ਹੈ ਜੇ ਏਸੀ 'ਚ ਬਹਿ ਜਾਓ, ਜੇ ਏਸੀ 'ਚ ਨਾ ਬੈਠੋ ਫਿਰ ਨਹੀਂ ਲੱਗਦੀ। ਜੇ ਗੱਡੀ ਦਾ ਸ਼ੀਸ਼ਾ ਖੋਲ ਲਈਏ ਨਾ, ਫਿਰ ਹਵਾ ਨਾਲ ਵੀ ਕੰਮ ਚੱਲ ਜਾਂਦਾ। ਮੇਰੀ ਬੇਨਤੀ ਹੈ ਸੰਗਤ ਨੂੰ, ਆਪਣੇ ਸਾਹਮਣੇ ਬਹੁਤ ਅਹਿਮ ਮੁੱਦੇ ਹੈ। ਜੇ ਆਪਾਂ ਦੇਸ਼ ਦੀ ਗੱਲ ਕਰਨੀ ਹੈ, ਜੇ ਦੇਸ਼ ਦੇ ਵਿੱਚ ਜਿਸ ਦੀ ਸਰਕਾਰ ਬਣਨੀ ਹੈ, ਉਹਦੇ ਵਾਸਤੇ ਸਾਡੇ ਕੋਲ ਬਹੁਤ ਅਹਿਮ, ਬਹੁਤ ਅਹਿਮ ਫੈਸਲਾ ਸਾਨੇ ਕਰਨ ਦਾ। ਔਰ ਸਭ ਤੋਂ ਵੱਡੀ ਲੜਾਈ ਤੁਸੀਂ ਲੋਕਾਂ ਨੇ ਕੱਲੇ ਕੱਲੇ ਪਿੰਡ ਵਿੱਚ ਜਾ ਕੇ, ਕੱਲੇ ਕੱਲੇ ਸ਼ਹਿਰ ਦੇ ਵਿੱਚ ਜਾ ਕੇ, ਵਾਰਡਾਂ ਵਿੱਚ ਜਾ ਕੇ, ਕਾਉਂਸਲਰ ਸਾਹਿਬਾਨਾਂ ਨੇ, ਪਿੰਡ ਦੇ ਸਰਪੰਚ ਸਾਹਿਬਾਨਾਂ ਨੇ, ਮੈਂਬਰ ਸਾਹਿਬਾਨਾਂ ਨੇ, Congress parti ਦੇ ਵਰਕਰ ਸਾਹਿਬਾਨਾਂ ਨੇ ਕੱਲੀ ਕੱਲੀ ਪਿੰਡ ਦੇ ਵਿੱਚ ਜਾ ਕੇ ਲੜਾਈ ਤੁਸੀਂ vijay inder singla ਤੇ ਅੰਗਦ ਸੈਣੀ ਸਮਝ ਕੇ ਤੁਸੀਂ ਸਾਰੇ ਨੇ ਲੜਨੀ ਹੈ। ਔਰ ਜੇ ਤੁਸੀਂ ਇਹ ਬੀੜਾ ਚੱਕ ਲਿਆ, ਜੇ ਤੁਸੀਂ ਇਸ ਗੱਲ ਨੂੰ ਅੱਜ ਮਨ 'ਚ ਤਹੱਈਆ ਕਰ ਲਿਆ ਤੇ ਤੁਸੀਂ ਇਹ ਬੀੜਾ ਚੱਕ ਲਿਆ, ਤਾਂ ਕੋਈ ਤਾਕਤ ਨਹੀਂ ਜਿਹੜੀ Congress parti ਨੂੰ ਆਪਣੇ ਇਸ ਇਲਾਕੇ ਵਿੱਚ, ਆਪਣੇ ਇਸ ਹਲਕੇ ਵਿੱਚ Congress parti ਨੂੰ ਕਮਜ਼ੋਰ ਕਰ ਸਕਦੀ ਹੈ। ਹਰ ਬੰਦੇ ਨੂੰ ਆਪਣੀ ਮਿਹਨਤ ਦੇ ਉੱਪਰ ਭਰੋਸਾ ਹੁੰਦਾ ਹੈ। ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਨਾ, ਸਾਨੂੰ ਪਤਾ ਨਤੀਜਾ ਚੰਗਾ ਹੋਣਾ ਹੈ। ਜੇ ਬੱਚਾ ਪੜ੍ਹਾਈ 'ਚ ਪੇਪਰ ਚੰਗਾ ਕਰਕੇ ਆਉਂਦਾ, ਉਹ ਕਹਿੰਦਾ ਹੋ ਸਕਦਾ ਬੇਬੇ 100 ਚੋਂ 99 ਆ ਜਾਣ, ਪਰ ਜੇ 99 ਨਾ ਆਏ ਤਾਂ 98 ਤਾਂ ਪੱਕਾ ਆਉਣਗੇ। ਸੋ ਇਸ ਕਰਕੇ ਜੇ ਆਪਾਂ ਮਿਹਨਤ ਕੀਤੀ ਹੁੰਦੀ ਹੈ ਤਾਂ ਕੋਈ ਤਾਕਤ ਨਹੀਂ ਜਿਹੜੀ ਸਾਡੇ ਨਤੀਜੇ ਨੂੰ ਕਮਜ਼ੋਰ ਕਰ ਸਕਦੀ ਹੈ। ਅੱਜ ਤੁਹਾਡੇ ਕੋਲ ਆਇਆ, ਤੁਹਾਨੂੰ ਸਭ ਨੂੰ ਪਤਾ ਹੈ ਕਿ ਬੀਜੇਪੀ ਦੀ ਦਿੱਲੀ ਦੀ ਸਰਕਾਰ ਸਾਡੇ ਸੰਵਿਧਾਨ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ। ਦਿੱਲੀ ਦੀ ਬੀਜੇਪੀ ਦੀ ਸਰਕਾਰ ਸਾਡੇ ਸੰਵਿਧਾਨ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ। ਇਹ ਉਹ ਸੰਵਿਧਾਨ ਹੈ ਜੋ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜੀ ਨੇ ਲਿਖਿਆ ਸੀ। ਔਰ ਜੇ ਸੰਵਿਧਾਨ ਕਮਜ਼ੋਰ ਹੁੰਦਾ, ਕਈ ਵਾਰੀ ਸਾਨੂੰ ਪਤਾ ਨਹੀਂ ਹੁੰਦਾ ਕਿ ਜੇ ਸੰਵਿਧਾਨ ਕਮਜ਼ੋਰ ਹੋਊ ਤਾਂ ਸਾਨੂੰ ਕੀ ਨੁਕਸਾਨ ਹੋਣਾ ਜਾਂ ਫਾਇਦਾ ਹੋਣਾ। ਅੱਜ ਸਾਡੇ ਕੋਲੇ ਵੋਟ ਪਾਉਣ ਦੀ ਤਾਕਤ ਹੈ। ਸਰਪੰਚ ਬਣਾਉਣਾ ਹੋਵੇ, ਐਮਐਲਏ ਬਣਾਉਣਾ ਹੋਵੇ, ਐਮਸੀ ਬਣਾਉਣਾ ਹੋਵੇ, ਐਮਪੀ ਬਣਾਉਣਾ ਹੋਵੇ, ਹਰ ਬੰਦੇ ਨੂੰ ਸਾਡੀ ਕਚਹਿਰੀ ਜਾਣਾ ਪੈਂਦਾ ਹੈ ਤੇ ਸਾਡੇ ਕੋਲ ਵੋਟ ਦੀ ਤਾਕਤ ਹੈ। ਤੇ ਜੇ ਸੰਵਿਧਾਨ ਕਮਜ਼ੋਰ ਹੋ ਗਿਆ, ਇਹ ਵੋਟ ਦੀ ਤਾਕਤ ਸਾਡੇ ਕੋਲ ਕੀ ਰਹਿਣੀ ਨਹੀਂ, ਸੰਭਾਲਣ ਦੀ ਲੋੜ ਹੈ। ਦੇਸ਼ ਦਾ ਬਾਰਡਰ ਫੌਜੀ ਵੀਰ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਸੰਭਾਲਦੇ ਆ। ਦੇਸ਼ ਦੇ ਬਾਰਡਰ ਤੇ ਕੌਣ ਰੱਖਿਆ ਕਰਦਾ? ਸਾਡੇ ਫੌਜੀ ਵੀਰ ਕਰਦੇ। ਔਰ ਸਾਡੀਆਂ ਪੰਜਾਬ ਦੀਆਂ ਮਾਵਾਂ ਇਸ ਗੱਲ ਦੀ ਪਰਵਾਹ ਨਹੀਂ ਕਰਦੀਆਂ ਕਿ ਜੇ ਸਾਡਾ ਬੱਚਾ ਉੱਥੇ ਸ਼ਹੀਦ ਹੋ ਜਾਊਗਾ, ਉਹ ਕਹਿੰਦੀ ਹੈ ਮੇਰਾ ਪੁੱਤ ਦੇਸ਼ ਵਾਸਤੇ ਸ਼ਹੀਦ ਹੋ ਗਿਆ। ਉਹਦੇ ਮਨ 'ਚ ਇਸ ਗੱਲ ਦਾ ਜਜ਼ਬਾ ਹੁੰਦਾ। ਤੇ ਅੱਜ ਬੀਜੇਪੀ ਦੀ ਸਰਕਾਰ ਨੇ ਕੀ ਕੀਤਾ? ਜਿਹੜੀ ਆਰਮੀ ਦੀ ਪੱਕੀ ਭਰਤੀ ਬਾਰਡਰ ਦੀ ਸੀ ਨਾ, ਉਹਨੂੰ ਕੱਚੀ ਤੇ ਠੇਕੇ ਵਾਲੀ ਭਰਤੀ ਕਰਤੀ ਅਗਨੀਵੀਰ। 750 ਕਿਸਾਨ ਸ਼ਹੀਦ ਹੋਇਆ। ਉਸ ਤੋਂ ਬਾਅਦ ਬੀਜੇਪੀ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਿੱਤੇ। ਆਪਣੇ ਕਿਤੇ ਗਵਾਂਢ 'ਚ ਅਫਸੋਸ ਹੋ ਜੇ ਨਾ, ਭਾਵੇਂ ਗਵਾਂਢੀ ਨਾਲ ਲੜਾਈ ਹੋਵੇ, ਅਫਸੋਸ ਹੋਣ ਤੋਂ ਬਾਅਦ ਆਪਣੇ ਮਨ 'ਚ ਆ ਜਾਂਦਾ ਹੈ ਕਿ ਯਾਰ ਹੁਣ ਤਾਂ ਅਫਸੋਸ ਹੋ ਗਿਆ, ਛੱਡੋ, ਇਹ ਪਰਿਵਾਰ ਨੂੰ ਸੰਭਾਲੀਏ। ਕਦੇ ਸੁਣਿਆ ਕਿ ਜਿਹੜੇ ਕਾਲੇ ਕਾਨੂੰਨਾਂ ਕਿਸਾਨ ਦੇ ਹੱਕ 'ਚ ਨਹੀਂ ਸੀ, ਉਹਨਾਂ ਨੇ ਲੰਬੀ ਲੜਾਈ ਲੜੀ, 750 ਲੋਕ ਸ਼ਹੀਦ ਹੋਏ, ਫਿਰ ਬੀਜੇਪੀ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਵਾਪਸ ਲਿੱਤੇ। ਅੱਜ ਐਮਐਸਪੀ ਦੇ ਉੱਪਰ, ਐਮਐਸਪੀ ਦੀ ਗਰੰਟੀ ਦੇ ਉੱਪਰ ਕਿਸਾਨ ਦਾ ਧਰਨਾ ਚੱਲ ਰਿਹਾ। ਇੱਕ ਸਾਡਾ ਨੌਜਵਾਨ ਕਿਸਾਨ ਸ਼ੁਭਕਰਨ ਸ਼ਹੀਦ ਹੋ ਗਿਆ। ਹਰਿਆਣਾ ਦੀ ਬੀਜੇਪੀ ਦੀ ਸਰਕਾਰ ਨੇ ਗੋਲੀ ਚਲਾਈ, ਗੈਸ ਛੱਡੀ, ਪਾਣੀ ਦੀਆਂ ਬੁਛਾਰਾਂ ਮਾਰੀਆਂ, ਉਹ ਨੌਜਵਾਨ ਸ਼ਹੀਦ ਹੋ ਗਿਆ। ਪੂਰੇ ਪੰਜਾਬ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿਹਾ ਕਿ ਹਰਿਆਣਾ ਦੇ ਬੀਜੇਪੀ ਦੇ ਗ੍ਰਹਿ ਮੰਤਰੀ ਤੇ ਪਰਚਾ ਦਿਓ, ਐਸਐਸਪੀ ਤੇ ਪਰਚਾ ਦਿਓ ਨਾਮ ਦੇ ਨਾਲ।
ਆਮ ਆਦਮੀ ਪਾਰਟੀ ਸਰਕਾਰ ਨੇ ਨਹੀਂ ਕੀਤਾ। ਕੀ ਮਤਲਬ ਹੈ? ਮਤਲਬ ਇਹ ਹੈ, ਕਿਸਾਨ ਦੇ ਹੱਕ ਦੇ ਵਿੱਚ ਆਪਾਂ ਪੰਜਾਬ 'ਚ ਰਹਿੰਦੇ ਹਾਂ, ਆਪਾਂ ਪੰਜਾਬ ਦੇ ਲੋਕ ਹੈ। ਜਿਹੜੀਆਂ ਪਾਰਟੀਆਂ ਕਿਸਾਨ ਦੇ ਹੱਕ 'ਚ ਨਾਰਾ ਨਹੀਂ ਮਾਰਦੀਆਂ, ਉਹ ਸਾਡੇ ਪੰਜਾਬ ਨੂੰ ਤੇ ਸਾਨੂੰ ਕਮਜ਼ੋਰ ਕਰਨਾ ਚਾਹੁੰਦੀਆਂ। ਇਹ ਉਹ ਕਿਸਾਨ ਹੈ ਜਿਹਦੇ ਖੇਤ ਦੇ ਵਿੱਚ ਜਦੋਂ ਖੇਤੀ ਚੱਲਦੀ ਹੈ ਨਾ, ਤਾਂ ਗਰੀਬ ਨੂੰ ਕੰਮ ਮਿਲਦਾ ਹੈ। ਇਹ ਕਿਸਾਨ ਉਹ ਹੈ ਜਦੋਂ ਫਸਲ ਬਣ ਜਾਂਦੀ ਹੈ, ਮੰਡੀ 'ਚ ਜਾਂਦਾ ਹੈ, ਤਾਂ ਮੰਡੀ 'ਚ ਜਾ ਕੇ ਵੀ ਲੇਬਰ ਨੂੰ ਕੰਮ ਮਿਲਦਾ ਹੈ ਤੇ ਨਾਲ ਆੜ੍ਹਤੀਏ ਨੂੰ ਕੰਮ ਮਿਲਦਾ ਹੈ। ਔਰ ਜਦੋਂ ਫਸਲ ਆ ਜਾਂਦੀ ਹੈ, ਵਿਕ ਕੇ ਪੈਸਾ ਆ ਜਾਂਦਾ ਹੈ, ਫਿਰ ਬਾਜ਼ਾਰਾਂ ਦੇ ਵਿੱਚ ਚਾਹੇ ਕੋਈ ਕੱਪੜੇ ਦੀ ਦੁਕਾਨ ਹੋਵੇ, ਚਾਹੇ ਕੋਈ ਮਿਠਾਈ ਦੀ ਦੁਕਾਨ ਹੋਵੇ, ਚਾਹੇ ਕੋਈ ਮਨਿਆਰੀ ਦੀ ਦੁਕਾਨ ਹੋਵੇ, ਚਾਹੇ ਕੋਈ ਲਲਾਰੀ ਦੀ ਦੁਕਾਨ ਹੋਵੇ, ਬਾਜ਼ਾਰਾਂ ਦੇ ਵਿੱਚ ਫਿਰ ਰੌਣਕ ਲੱਗਦੀ ਹੈ। ਜਦੋਂ ਝਾੜ ਚੰਗਾ ਹੁੰਦਾ, ਫਸਲ ਵਧੀਆ ਵਿਕੀ ਹੁੰਦੀ ਹੈ, ਤੇ ਤਾਂ ਦੁਕਾਨਦਾਰਾਂ ਦਾ ਕੰਮ ਚੱਲਦਾ ਹੈ। ਇਹ ਪੰਜਾਬ ਕਿਸਾਨੀ ਦੇ ਉੱਪਰ ਖੜਾ ਹੈ, ਆਪਣਾ ਸੂਬਾ ਕਿਸਾਨੀ ਤੇ ਖੜਾ ਹੈ। ਤੇ ਜਿਹੜੀਆਂ ਪਾਰਟੀਆਂ ਕਿਸਾਨ ਦੇ ਹੱਕ ਦੀ ਗੱਲ ਨਹੀਂ ਕਰਦੀਆਂ, ਉਹ ਪਾਰਟੀਆਂ ਪੰਜਾਬ ਦੇ ਹੱਕ 'ਚ ਨਹੀਂ, ਉਹਨਾਂ ਦੇ ਨੁਮਾਇੰਦੇ ਪੰਜਾਬ ਦੇ ਹੱਕ 'ਚ ਨਹੀਂ। ਡਾਕਟਰ ਮਨਮੋਹਨ ਸਿੰਘ ਦੀ Congress parti ਦੀ ਸਰਕਾਰ ਸੀ। ਅਗਰ ਨਰੇਗਾ ਦਾ ਰੋਜ਼ਗਾਰ ਦਾ ਕਾਨੂੰਨ ਬਣਿਆ ਤਾਂ ਡਾਕਟਰ ਮਨਮੋਹਨ ਸਿੰਘ ਨੇ, Congress parti ਨੇ ਬਣਾਇਆ। ਅੱਜ ਜੇ 100 ਦਿਨ ਦਾ ਰੋਜ਼ਗਾਰ ਨਰੇਗਾ ਦੇ ਤਹਿਤ ਮਿਲਦਾ, ਅੱਜ ਤੁਸੀਂ ਦੇਖ ਲਓ ਮਹਿੰਗਾਈ ਕਿੰਨੀ ਹੋ ਗਈ। ਪਹਿਲਾਂ ਗੱਲ ਕਰ ਰਹੇ ਸੀ ਗੈਸ ਸਿਲੰਡਰ ਦੀ, ਦੇਖ ਲਓ, ਰਸੋਈ 'ਚ ਵਰਤਣ ਵਾਲੇ ਤੇਲ ਦੀ ਗੱਲ ਕਰ ਲਓ, ਪੈਟਰੋਲ ਦੀ ਗੱਲ ਕਰ ਲਓ, ਦਾਲਾਂ ਦੀ ਗੱਲ ਕਰ ਲਓ। ਕੀ ਸਾਡੀ ਬੀਜੇਪੀ ਦੀ ਮੌਜੂਦਾ ਸਰਕਾਰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਦੇ ਨਰੇਗਾ ਦੀ ਦਿਹਾੜੀ ਨੂੰ 400 ਰੁਪਏ ਕਰਨ ਦੀ ਗੱਲ ਕੀਤੀ ਹੈ? ਅਗਰ ਅੱਜ 400 ਰੁਪਏ ਦਿਹਾੜੀ ਦੀ ਗੱਲ ਹੋ ਰਹੀ ਹੈ ਤਾਂ Congress parti ਦੇ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਅੱਜ ਪੰਜਾਬ ਦੇ ਤੇ ਦੇਸ਼ ਦੇ ਲੋਕਾਂ ਨੂੰ ਕਹਿ ਰਹੇ ਹੈ ਕਿ ਜਿੱਦਣ ਦੇਸ਼ ਦੇ ਵਿੱਚ ਗਠਬੰਧਨ ਦੀ ਸਰਕਾਰ ਬਣੂਗੀ, ਸਭ ਤੋਂ ਪਹਿਲਾਂ ਐਮਐਸਪੀ ਦਾ ਕੰਮ ਕਰਨਾ ਹੈ ਕਿਸਾਨ ਭਰਾਵਾਂ ਨੂੰ ਮਜ਼ਬੂਤ ਕਰਨ ਵਾਸਤੇ, ਔਰ ਦੂਜਾ ਕੰਮ ਗਰੀਬ ਪਰਿਵਾਰਾਂ ਦੀ ਦਿਹਾੜੀ ਨਰੇਗਾ ਦੀ 400 ਰੁਪਏ ਤੇ ਚੱਕ ਕੇ ਲੋਕਾਂ ਨੂੰ ਸਹਿਯੋਗ ਕਰਨਾ ਹੈ। ਸਾਡੀਆਂ ਬੀਬੀਆਂ ਭੈਣਾਂ ਵਾਸਤੇ 1 ਲੱਖ ਰੁਪਇਆ, 8500 ਰੁਪਏ ਮਹੀਨਾ ਦੇਣ ਦੀ ਗੱਲ, ਸਾਡੇ ਪੜ੍ਹੇ ਲਿਖੇ ਨੌਜਵਾਨ ਬੱਚਿਆਂ ਵਾਸਤੇ 1 ਲੱਖ ਰੁਪਏ ਜਦ ਤੱਕ ਨੌਕਰੀ ਨਹੀਂ ਲੱਗਦੀ। ਔਰ ਸਾਡੇ ਜਿਹੜੇ ਬੱਚਿਆਂ ਨੇ ਪੜ੍ਹਾਈ ਦੇ ਲੋਨ ਲਿੱਤੇ ਹੋਏ ਆ ਨਾ, ਉਹ ਸਾਰੇ ਲੋਨ ਬੱਚਿਆਂ ਦੇ ਜਿਹੜੇ ਲਿੱਤੇ ਉਹਨਾਂ ਨੂੰ ਮਾਫ ਕਰਨਾ ਹੈ ਤਾਂ ਕਿ ਸਾਰੀ ਜ਼ਿੰਦਗੀ ਉਹ ਆਪਣੀ ਪੜ੍ਹਾਈ ਦੇ ਲੋਨ ਦੇ ਦਬਾਅ ਦੇ ਵਿੱਚ ਦਬੇ ਨਾ ਰਹਿ ਜਾਣ। ਉਹ ਬੱਚਿਆਂ ਨੂੰ ਉੱਪਰ ਚੱਕਣਾ। ਤੇ ਬੀਜੇਪੀ ਵਾਲਿਆਂ ਨੇ ਕੀ ਕੀਤਾ? ਜਿਹੜਾ ਗਰੀਬ ਸੀ ਉਹ ਗਰੀਬ ਰਹਿ ਗਿਆ, ਜਿਹੜਾ ਛੋਟਾ ਦੁਕਾਨਦਾਰ ਸੀ ਉਹ ਛੋਟਾ ਦੁਕਾਨਦਾਰ ਰਹਿ ਗਿਆ। ਮਹਿੰਗਾਈ ਵੱਧ ਗਈ ਤੇ ਅਮੀਰ ਕੌਣ ਹੋਏ? ਉਹ ਪੰਜ ਛੇ ਲੋਕ, ਉਹੀ ਪੰਜ ਛੇ ਲੋਕ ਅੱਜ ਅਮੀਰ ਤੋਂ ਅਮੀਰ ਤੋਂ ਅਮੀਰ ਤੋਂ ਅਮੀਰ।
Congress parti ਨੇ ਹਮੇਸ਼ਾ ਸਭ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਹੈ। ਅਗਰ ਪੜ੍ਹਾਈ ਦਾ ਕਾਨੂੰਨ ਬਣਿਆ ਕਿ ਕੋਈ ਬੱਚਾ ਬਿਨਾਂ ਪੜ੍ਹਾਈ ਤੋਂ ਨਾ ਰਹਿ ਸਕੇ, ਤਾਂ Congress ਨੇ ਬਣਾਇਆ। ਕੋਈ ਬੱਚਾ ਭੁੱਖਾ ਨਾ ਰਹਿ ਸਕੇ, ਅਗਰ ਉਹ ਕਾਨੂੰਨ ਬਣਿਆ ਤਾਂ Congress ਨੇ ਬਣਾਇਆ। ਜੇ ਸਾਡੇ ਲੋਕ ਕੋਈ ਜ਼ਮੀਨ ਲੈਣੀ ਪੈਂਦੀ ਹੈ ਸਰਕਾਰ ਨੂੰ, ਜੇ ਉਸ ਜ਼ਮੀਨ ਦਾ ਮੁਆਵਜ਼ੇ ਦੀ ਗੱਲ ਆਈ ਤੇ ਉਹਦਾ ਕਾਨੂੰਨ ਬਣਿਆ ਤਾਂ Congress ਨੇ ਬਣਾਇਆ। ਅੱਜ ਲੋੜ ਹੈ ਇੱਕ ਸਹੀ ਪਾਰਟੀ ਦੀ ਨੁਮਾਇੰਦਗੀ ਦੇਣ ਦੀ। ਆਪਣੇ ਕੋਲ 2.25 ਸਾਲ ਪਹਿਲਾਂ ਆ ਨਵੀਂ ਸਰਕਾਰ ਆਈ ਸੀ, ਯਾਦ ਹੈ ਤੁਹਾਡੇ ਸਾਰਿਆਂ ਦੇ, ਜਦੋਂ ਅੰਗਦ ਜੀ ਵਰਗੇ ਬੰਦੇ ਵੀ ਚੋਣ 'ਚ ਥੋੜੀਆਂ ਵੋਟਾਂ ਕਰਕੇ ਰਹਿ ਗਏ। ਕਿੰਨਾ ਕੰਮ ਕੀਤਾ ਮੈਨੂੰ ਪਤਾ, ਮੇਰੇ ਮਹਿਕਮੇ ਨਾਲ ਜੁੜੇ ਹੋਏ ਕੰਮਾਂ ਵਾਸਤੇ ਅੰਗਦ ਜੀ ਦਿਨ ਰਾਤ ਆਪਣੇ ਇਲਾਕੇ ਦੇ ਛੋਟੇ ਛੋਟੇ ਕੰਮ ਵਾਸਤੇ ਹਮੇਸ਼ਾ ਮੇਰੇ ਕੋਲ ਗੱਲ ਕਰਦੇ ਸੀ। ਔਰ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਸੀ ਕਿ ਇੱਕ ਨੌਜਵਾਨ ਪੜ੍ਹਿਆ ਲਿਖਿਆ, ਕਾਬਲ, ਮਿਹਨਤੀ, ਵਫਾਦਾਰ ਤੇ ਜਿਹਦਾ ਪਿਛੋਕੜ ਹੈ, ਉਸ ਪਰਿਵਾਰ ਦੇ ਬੱਚੇ ਨੂੰ ਮਜ਼ਬੂਤ ਕਰਨਾ vijay inder singla ਦੀ ਜ਼ਿੰਮੇਵਾਰੀ ਹੈ। ਇਸ ਕਰਕੇ ਜੋ ਗੱਲਾਂ ਮੇਰੇ ਕੋਲ Nawanshahr ਵਾਸਤੇ ਆਈਆਂ, ਮੈਂ ਉਹ ਗੱਲਾਂ ਨੂੰ ਪੂਰਾ ਕਰਨ ਵਾਸਤੇ ਹਮੇਸ਼ਾ ਸਹਿਯੋਗ ਕੀਤਾ ਤਾਂ ਕਿ ਸਾਡੇ ਇਲਾਕੇ ਦੇ, Nawanshahr ਦੇ ਲੋਕਾਂ ਦੀ ਤਕਲੀਫ ਨੂੰ ਅਸੀਂ ਮਜ਼ਬੂਤ ਕਰ ਸਕੀਏ। ਆ ਤੁਸੀਂ ਦੇਖ ਰਹੇ ਹੋ, ਆ 2022 ਦੀ ਚੋਣ ਆਈ, ਆਮ ਆਦਮੀ ਪਾਰਟੀ ਨੇ ਕੀ ਕਿਹਾ? ਕਹਿੰਦੇ ਬੇਰੋਜ਼ਗਾਰੀ ਖਤਮ ਕਰ ਦਾਂਗੇ, ਮਾਈਨਿੰਗ, ਇਲੀਗਲ ਮਾਈਨਿੰਗ ਨੂੰ ਬੰਦ ਕਰ ਦਾਂਗੇ, ਜਿੰਨੇ ਕੱਚੇ ਮੁਲਾਜ਼ਮ ਹੈ ਉਹਨਾਂ ਨੂੰ ਹਰਾ ਪੈਨ ਆਊਗਾ, ਹਰਾ ਪੈਨ ਚਲਾਵਾਂਗੇ ਤੇ ਉਹਨਾਂ ਨੂੰ ਪੱਕੇ ਕਰ ਦਾਂਗੇ। ਪੰਜਾਬ ਚੋਂ ਨਸ਼ਾ, ਕੀ ਕਹਿੰਦੇ ਸੀ? ਪੰਜਾਬ ਚੋਂ ਨਸ਼ਾ, ਬੀਬੀਓ ਭੈਣੋ ਬੋਲੋ, ਆਪਾਂ ਨੂੰ ਪਤਾ ਹੈ ਆਪਣੇ ਬੱਚਿਆਂ ਦਾ ਕੀ ਹਾਲ ਹੋ ਰਿਹਾ। ਦਵਾਈਆਂ ਗੋਲੀਆਂ ਦੀਆਂ ਦੁਕਾਨਾਂ ਖੁੱਲ ਗਈਆਂ ਤੇ ਬੱਚੇ ਫਸ ਰਹੇ ਆ ਨਸ਼ੇ 'ਚ, ਤੇ ਵਾਅਦਾ ਇਹਨਾਂ ਨੇ ਕੀਤਾ। ਫਿਰ ਕਹਿੰਦੇ ਸੀ ਜੇ ਤੁਸੀਂ ਫਸਲਾਂ ਦੇ ਮੁਆਵਜ਼ੇ ਦੀ ਗੱਲ ਕਰਦੇ ਹੋ ਇਹ ਤਾਂ ਛੱਡੋ, ਅਸੀਂ ਤਾਂ ਜੇ ਕਿਸੇ ਦੀ ਮੁਰਗੀ ਮਰ ਗਈ ਨਾ, ਮੁਰਗੇ ਦੇ ਖੰਭਾਂ ਦਾ ਵੀ ਮੁਆਵਜ਼ਾ ਦੇਵਾਂਗੇ, ਇਹ ਕਹਿੰਦੇ ਸੀ। ਸਾਡੀਆਂ ਮਾਵਾਂ ਭੈਣਾਂ ਨਾਲ ਧੋਖਾ ਕੀਤਾ, ਬੀਬੀਆਂ ਨੇ ਤਾਂ ਨਵੇਂ ਪਰਸ ਲੈ ਲਏ, ਲੈ ਲਏ ਸੀ ਕਿ ਨਹੀਂ? ਬਟੂਏ ਲੈ ਲਏ ਨਵੇਂ, ਹਜ਼ਾਰ ਹਜ਼ਾਰ ਰੁਪਈਆ ਆਊਗਾ। ਔਰ ਉਹ ਬਟੂਏ ਤਾਂ ਛੱਡੋ, ਉਹ ਆਪਣੇ ਕਿਸੇ ਜਗ੍ਹਾ ਤੇ ਘਰਦਿਆਂ ਨੇ ਵੀ ਰੋਟੀ ਘਰ ਜਾ ਕੇ ਖਾਣੀ ਹੁੰਦੀ ਹੈ, ਉਹਨੂੰ ਵੀ ਕਹਿਤਾ ਕਿ ਸਹੁੰ ਖਾ ਲੈ ਇਸ ਵਾਰ ਵੋਟ ਇਹਨਾਂ ਨੂੰ ਪਾਉਣੀ ਹੈ। ਤੇ ਜਵਾਕਾਂ ਨੂੰ ਵੀ ਕਹਿਤਾ ਕਿ ਸ਼ਾਮ ਨੂੰ ਕੱਪੜੇ ਦੇਣਾ ਧੋਣ ਨੂੰ ਆ ਕੇ, ਇਸ ਵਾਰੀ ਵੋਟ ਮੇਰੇ ਕਹਿਣ ਤੇ ਪਾ ਦੀ। ਗਲਤ ਕਹਿ ਰਿਹਾ? ਤੇ ਸਾਰੀ ਸੰਗਤ ਨੇ ਵੋਟਾਂ ਚੱਕ ਕੇ ਬੀਬੀਆਂ ਦੇ ਕਹਿਣ ਤੇ ਪਾਤੀਆਂ। ਅੱਜ ਬੀਬੀਓ 27 ਮਹੀਨੇ ਹੋ ਗਏ, 27-27 ਹਜ਼ਾਰ ਤੁਹਾਡੇ ਖਾਤੇ ਜਾਣਾ ਸੀ, ਕਿੰਨਾ ਆਇਆ ਮੈਨੂੰ ਪਤਾ ਨਹੀਂ, ਪਰ ਜੇ ਵੋਟਾਂ ਪਾਉਣ ਦੇ ਦਿਨ ਤੋਂ ਪਹਿਲਾਂ 27,000 ਆ ਜਾਏ ਫਿਰ ਭਾਵੇਂ ਪਾ ਦੀਂ ਬੇਬੇ, ਨਹੀਂ ਤਾਂ ਹੁਣ ਗਲਤੀ ਨਾ ਕਰਦੀਂ। ਜੇ ਦੁਬਾਰਾ 27,000 ਲੈਣਾ ਹੈ ਨਾ, ਤਾਂ ਇਸ ਵਾਰ ਤਾਂ ਵੋਟ ਸਹੀ ਪਾਉਣੀ ਪੈਣੀ ਹੈ। ਔਰ ਕੱਲੀ ਵੋਟ ਪਾਉਣੀ ਨਹੀਂ, ਜਿਵੇਂ ਪਹਿਲਾਂ ਪਵਾਈਆਂ ਸੀ ਉਵੇਂ ਪਵਾਉਣੀਆਂ ਪੈਣੀਆਂ। ਬੀਬੀਆਂ ਕੋਲ ਤਾਕਤ ਬਹੁਤ ਹੁੰਦੀ ਹੈ, ਕਿਉਂਕਿ ਜੇ ਅੜ ਜਾਂਦੀ ਹੈ ਨਾ, ਮੈਂ ਵੀ ਜਦ ਘਰ ਜਾਣਾ ਮੇਰੇ ਲਈ ਅੜ ਜਾਂਦੀ ਹੈ, ਮੈਂ ਵੀ ਅੱਖਾਂ ਮੀਚ ਕੇ ਸੌ ਜਾਂਦਾ। ਮੈਂ ਕਹਿੰਦਾ ਪੁੱਤ ਸੌ ਜਾ ਪੁੱਤ, ਤਾਂ ਹੀ ਬਚੇਗਾ। ਇਹ ਤਾਂ ਮਾਵਾਂ ਹੁੰਦੀਆਂ ਜਿਹੜੀਆਂ ਸਮਝਦੀਆਂ ਪੁੱਤਾਂ ਨੂੰ। ਇਹ ਜਿਹੜੀਆਂ ਬੀਬੀਆਂ ਹੁੰਦੀਆਂ ਸਾਡੀਆਂ, ਉਹਦਾ ਕਿਤੇ ਨਾ ਕਿਤੇ ਕੋਈ ਨਾ ਕੋਈ ਫਾਨਾ ਫਸ ਹੀ ਜਾਂਦਾ। ਠੀਕ ਹੈ ਕਿ ਗਲਤ ਹੈ? ਹਾਂ ਵੀ ਭਰ ਦੋ, ਉਰੇ ਕਿਹੜਾ ਬੇਬੀ ਬੈਠੀ ਹੈ ਆਪਣੀ। ਦੇਖੋ, ਮੈਂ ਇਹ ਗੱਲ ਕਹਿਣਾ ਚਾਹੁੰਦਾ, ਇਹ ਮੇਰੀ ਮਾਂ ਤਾਂ ਹੈ ਨਹੀਂ ਸੀ, ਪਰ ਜਿਸ ਤਰ੍ਹਾਂ ਇਸ ਮਾਂ ਨੇ ਆਪਣੇ ਰਾਜਨੀਤਿਕ ਰਿਸ਼ਤੇ ਨੂੰ ਮੇਰੇ ਨਾਲ ਤਬਦੀਲ ਕਰਕੇ ਇੱਕ ਮਾਂ ਦਾ ਰਿਸ਼ਤਾ ਮੈਨੂੰ ਦਿੱਤਾ ਹੈ ਨਾ, ਉਸ ਗੱਲ ਤੇ ਮੈਂ ਸੀਸ ਝੁਕਾ ਕੇ ਇਹਨਾਂ ਨੂੰ ਨਮਸਕਾਰ ਕਰਦਾ। ਕਿੰਨੇ ਵਧੀਆ ਸੰਸਕਾਰਾਂ ਦਾ ਪਰਿਵਾਰ ਹੈ ਇਹ, ਸੰਸਕਾਰਾਂ ਦਾ ਭਰਿਆ ਹੋਇਆ ਪਰਿਵਾਰ ਹੈ। ਹਲੇ ਜ਼ਿੰਦਗੀ ਦੇ ਵਿੱਚ ਮੈਂ ਉਹ ਕੁਛ ਤਾਂ ਨਹੀਂ ਕਰ ਸਕਿਆ ਜੋ ਮੈਂ ਕਰਨਾ ਚਾਹੁੰਦਾ, ਪਰ ਪਰਮਾਤਮਾ ਤੋਂ ਡਰ ਕੇ ਕਹਿਣਾ, ਗੁਰੂ ਮਹਾਰਾਜ ਤੋਂ ਮੈਂ ਹਮੇਸ਼ਾ ਆਸ਼ੀਰਵਾਦ ਲੈਣਾ। ਮੈਂ ਸਾਰੀ ਜਗ੍ਹਾ ਦੇ ਉੱਪਰ ਕੋਈ ਧਰਮ ਸਥਾਨ ਹੋਵੇ, ਮੈਂ ਹਰ ਜਗ੍ਹਾ ਤੇ ਜਾ ਕੇ ਆਸ਼ੀਰਵਾਦ ਲੈਣਾ। ਉਹ ਤੋਂ ਡਰ ਕੇ ਕਹਿਣਾ, ਅੰਗਦ ਸੈਣੀ ਆਉਣ ਵਾਲੇ ਸਮੇਂ 'ਚ ਮਜ਼ਬੂਤ ਤਰੀਕੇ ਨਾਲ ਇਸ ਪੰਜਾਬ ਦੀ ਰਾਜਨੀਤੀ ਦਾ ਇੱਕ ਵੱਡਾ ਹਿੱਸਾ ਹੋਊਗਾ। ਇਹ ਵਾਅਦਾ vijay inder singla ਦਾ ਹੈ। ਔਰ ਤੁਸੀਂ ਇਹ ਨਾ ਸੋਚਿਓ ਕਿ ਜਦੋਂ ਚੋਣ ਹੁੰਦੀ ਹੈ ਰਾਜਨੀਤਿਕ ਲੋਕ ਆ ਕੇ ਗੱਲ ਕਰ ਲੈਂਦੇ ਆ। vijay inder singla ਨੇ ਕਦੇ ਰਾਜਨੀਤੀ ਨੂੰ ਰਾਜਨੀਤਿਕ ਤਰੀਕੇ ਨਾਲ ਨਹੀਂ ਦੇਖਿਆ, ਨਾ ਮੇਰੇ ਦਿਮਾਗ ਦੇ ਵਿੱਚ ਕਦੇ ਰਾਜਨੀਤਿਕ ਤਾਕਤ ਫਸੀ ਹੈ। ਮੈਂ ਹਮੇਸ਼ਾ ਆਪਣੇ ਆਪ ਨੂੰ ਰਾਜਨੀਤੀ ਦੀ ਜੋ ਤਾਕਤ ਹੁੰਦੀ ਹੈ ਉਹਨੂੰ ਸੇਵਾ ਦੇ ਰੂਪ ਵਿੱਚ ਦੇਖਿਆ ਔਰ ਇਹ ਇਲਾਕੇ ਦੀ ਜ਼ਿੰਮੇਵਾਰੀ ਮਿਲੀ ਹੈ ਪਾਰਟੀ ਵੱਲੋਂ। ਬੇਨਤੀ ਮੈਂ ਇੱਕੋ ਹੀ ਕਰਨਾ ਚਾਹੁੰਦਾ, ਆਹ ਵੋਟਾਂ ਪੈਣੀਆਂ 1 ਤਰੀਕ ਨੂੰ, ਇਹ ਇਲਾਕੇ ਨੂੰ ਉੱਪਰ ਚੱਕਣਾ। ਕਿਸੇ ਨੇ ਮੈਨੂੰ ਕਿਹਾ ਜਦੋਂ ਮੈਂ ਆ ਰਿਹਾ ਸੀ ਕਿ ਉਰੇ ਲੋਕਾਂ ਦੀ, ਵਪਾਰੀਆਂ ਦੀ ਵੱਡੀ ਮੰਗ ਹੈ ਕਿ ਸਾਨੂੰ ਨਵਾਂ ਸ਼ਹਿਰ ਨੂੰ ਫਗਵਾੜੇ ਨਾਲ ਜੋੜਨ ਦੀ ਲੋੜ ਹੈ ਰੇਲਵੇ ਦੇ ਨਾਲ। ਕਿਹਾ ਕਿਸਨੇ ਕਿਹਾ ਸੀ ਨਾ? ਹੈ ਮੰਗ ਨਾ? ਕੋਈ ਗੱਲ ਨਹੀਂ, ਆਪਾਂ ਉਰੇ ਹੀ ਹੈ, ਆਪਾਂ ਉਰੇ ਹੀ ਹੈ। ਜੇ ਰੱਬ ਨੇ ਮੌਕਾ ਦਿੱਤਾ ਫਿਰ 5 ਸਾਲ ਹੀ ਦੇਣਾ ਹੈ, ਤੇ ਫਿਰ ਜਿਹੜੀ ਜਿਹੜੀ ਕਹੋਗੇ ਆਪਾਂ ਜਿਹੜੀ ਜਿਹੜੀ ਕਰ ਸਕਾਂਗੇ, ਕਹਿਣ ਦੀ ਲੋੜ ਨਹੀਂ। ਮੇਰਾ ਇੱਕੋ ਹੀ ਮਕਸਦ ਹੈ, ਮੈਂ ਸੰਗਤ ਨੂੰ ਕਹਿਣਾ ਚਾਹੁੰਦਾ, ਮੇਰਾ ਇੱਕੋ ਹੀ ਮਕਸਦ ਹੈ, ਇਹ ਇਲਾਕਾ ਉੱਪਰ ਜਾਣਾ ਚਾਹੀਦਾ ਹੈ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਇਹ ਇਲਾਕਾ ਉੱਪਰ ਜਾਣਾ ਚਾਹੀਦਾ ਹੈ, ਇਹ ਇਲਾਕੇ ਦੀ ਤਰੱਕੀ ਹੋਣੀ ਚਾਹੀਦੀ ਹੈ, ਨੌਜਵਾਨ ਬੱਚਿਆਂ ਦਾ ਚੰਗਾ ਭਵਿੱਖ ਹੋਣਾ ਚਾਹੀਦਾ ਹੈ। ਇਹ ਮੇਰੀ ਸੋਚ ਹੈ।
ਮੈਂ ਕਦੇ ਝੂਠ ਨਹੀਂ ਬੋਲਿਆ। ਜੇ ਲੋਕ ਉਰੇ ਗੱਲ ਕਰਦੇ ਸੀ, ਇੱਕ ਮੈਂ ਜਦੋਂ ਆਇਆ, ਕਿਸੇ ਨੇ ਕਿਹਾ ਕਿ ਜੀ ਮੈਂ ਸੰਗਰੂਰ ਗਿਆ ਸੀ, ਤੁਹਾਡਾ ਕੰਮ ਦੇਖ ਕੇ ਆਇਆ। ਕਿਸੇ ਨੇ ਕਿਹਾ ਮੈਨੂੰ ਭਵਾਨੀਗੜ੍ਹ ਵਾਲਿਆਂ ਨੇ ਇਹ ਕਹਿਤਾ, ਕਿਸੇ ਨੇ ਕੁਝ ਕਹਿਤਾ। ਮੈਂ ਹਮੇਸ਼ਾ ਜਿੱਥੇ ਜਾਂਦਾ, ਮੇਰਾ ਇੱਕੋ ਹੀ ਟੀਚਾ ਹੁੰਦਾ ਹੈ ਕਿ ਜੇ ਉਸ ਲੋਕਾਂ ਦਾ ਪਿਆਰ ਤੇ ਆਸ਼ੀਰਵਾਦ ਮੇਰੇ ਸਿਰ ਤੇ ਹੈ, ਤਾਂ ਮੇਰੀ ਜ਼ਿੰਮੇਵਾਰੀ ਹੈ 5 ਸਾਲ ਉਸ ਗੱਲ ਨੂੰ ਸੱਚੇ ਸੁੱਚੇ ਤਰੀਕੇ ਨਾਲ ਕਰਨਾ ਹੈ। ਅੱਜ ਅਗਰ ਸੰਗਰੂਰ ਦੇ ਪੀਜੀਆਈ ਦੀ ਗੱਲ ਹੁੰਦੀ ਹੈ ਨਾ, 5 ਮਿੰਟ ਲਊਂਗਾ, ਮੈਨੂੰ ਪਤਾ ਗਰਮੀ ਬਹੁਤ ਹੈ, ਪਰ ਗੱਲ ਜ਼ਰੂਰੀ ਹੈ, ਕਿਉਂਕਿ ਤੁਸੀਂ ਵੀ ਜਾ ਕੇ ਮੇਰੇ ਵਾਸਤੇ ਅੱਗੇ ਗੱਲ ਕਰਨੀ ਹੈ। ਮੇਰੇ ਬਜ਼ੁਰਗ ਬਿਮਾਰ ਹੋ ਗਏ 2005 ਚ, ਭਾਸ਼ਣ ਦੇ ਰਹੇ ਸੀ, ਰੋਟਰੀ ਕਲੱਬ ਦਾ ਪ੍ਰੋਗਰਾਮ ਸੀ ਤੇ ਉਹਨਾਂ ਨੂੰ ਬ੍ਰੇਨ ਹੈਮਰੇਜ ਹੋ ਗਿਆ। ਤੇ ਮੈਂ 2 ਦਿਨ ਚੰਡੀਗੜ੍ਹ ਪੀਜੀਆਈ ਚ ਰਿਹਾ 2005 ਚ, ਤੇ ਮੈਂ ਭੁੰਜੇ ਸੁੱਤਾ। ਤੇ ਉੱਥੇ ਡਾਕਟਰਾਂ ਦੀ ਕੀ ਹਾਲਤ ਹੁੰਦੀ ਹੈ, ਕਿੰਨਾ ਰਸ਼ ਹੁੰਦਾ ਹੈ, ਹਰਿਆਣੇ ਦੇ, ਹਿਮਾਚਲ ਦੇ, ਪੰਜਾਬ ਦੇ, ਚੰਡੀਗੜ੍ਹ ਦੇ ਸਾਰੇ ਸੰਗਤ ਜਿਹਨੂੰ ਤਕਲੀਫ ਹੁੰਦੀ ਹੈ ਪੀਜੀਆਈ ਭੱਜਦੀ ਹੈ, ਕਿਉਂਕਿ ਚੰਗੇ ਡਾਕਟਰ ਹੈ। ਤਾਂ ਮੇਰੇ ਮਨ ਚ ਆਇਆ, ਮੇਰੇ ਬਜ਼ੁਰਗ 2 ਦਿਨਾਂ ਬਾਅਦ ਪੂਰੇ ਹੋ ਗਏ। ਪਹਿਲਾਂ ਉਸੇ ਹਸਪਤਾਲ ਮੇਰੇ ਦਾਦਾ ਜੀ ਵੀ ਪੂਰੇ ਹੋਏ ਸੀ। ਤਾਂ ਮੇਰੇ ਮਨ ਚ ਆਇਆ ਕਿ ਯਾਰ ਜੇ ਕਿਤੇ ਪ੍ਰਮਾਤਮਾ ਨੇ ਕਦੇ ਮੌਕਾ ਦਿੱਤਾ ਨਾ, ਇਹ ਚੰਡੀਗੜ੍ਹ ਚ ਪੀਜੀਆਈ ਹੈ, ਪੰਜਾਬ 'ਚ ਵੀ ਇੱਕ ਪੀਜੀਆਈ ਖੋਲ੍ਹਣਾ। 2009 ਚ ਮੈਂ ਐਮਪੀ ਬਣਿਆ, 3 ਸਾਲ ਮੈਂ ਲੜਾਈ ਲੜੀ, 3 ਸਾਲ ਆਪਣੀ ਸਰਕਾਰ ਨਾਲ, ਕਿਉਂਕਿ ਜਦੋਂ ਹਸਪਤਾਲ ਦੀ ਗੱਲ ਆਉਂਦੀ ਹੈ ਨਾ, ਤਾਂ ਸਾਰੇ ਐਮਪੀ ਚਾਹੁੰਦੇ ਮੇਰੇ ਹਸਪਤਾਲ ਖੁੱਲੇ, ਸਾਰੇ ਵੱਡੇ ਵੱਡੇ ਵਜ਼ੀਰ ਚਾਹੁੰਦੇ ਮੇਰੇ ਹਸਪਤਾਲ ਖੁੱਲੇ। ਪਰ ਮੈਂ ਤੁਹਾਨੂੰ ਰੱਬ ਤੋਂ ਡਰ ਕੇ ਕਹਿਣਾ ਤੇ ਆਪਣੀ ਪਾਰਟੀ ਤੇ ਰਾਹੁਲ ਗਾਂਧੀ ਦੇ ਤੇ ਮਨਮੋਹਨ ਸਿੰਘ ਦੇ ਆਸ਼ੀਰਵਾਦ ਦੇ ਤਹਿਤ ਕਹਿਣਾ ਕਿ 2013 ਚ ਜਦੋਂ ਪਹਿਲਾ ਪੀਜੀਆਈ ਦਾ ਹਸਪਤਾਲ ਚੰਡੀਗੜ੍ਹ ਤੋਂ ਬਾਅਦ ਪੰਜਾਬ ਦਾ ਮਨਜ਼ੂਰ ਹੋਇਆ ਨਾ, 467 ਕਰੋੜ ਰੁਪਏ ਦਾ, ਤਾਂ ਸਾਡੇ ਸੰਗਰੂਰ ਵਾਸਤੇ ਹੋਇਆ, ਮਾਲਵੇ ਇਲਾਕੇ ਵਾਸਤੇ ਹੋਇਆ, ਲੋਕਾਂ ਵਾਸਤੇ ਹੋਇਆ। ਔਰ ਅੱਜ ਸਭ ਤੋਂ ਵੱਡੀ ਗੱਲ ਕੀ ਹੈ? ਅੱਜ ਉੱਥੇ ਪੀਜੀਆਈ ਦੇ ਡਾਕਟਰ, ਸਸਤਾ ਇਲਾਜ ਗਰੀਬ ਲੋਕਾਂ ਦਾ ਪੀਜੀਆਈ ਦੇ ਮਾਹਰ ਡਾਕਟਰਾਂ ਤੋਂ ਹੁੰਦਾ ਹੈ। ਔਰ ਦੂਜਾ ਫਾਇਦਾ ਕੀ ਹੋਇਆ? ਜਿਹੜੇ ਉੱਥੇ ਦੇ ਲੋਕ ਸੀ ਨਾ, ਉਹਨਾਂ ਦਾ 4-4 ਹਜ਼ਾਰ ਰੁਪਈਆ ਗੱਡੀ ਦਾ ਕਿਰਾਇਆ ਲੱਗਦਾ ਸੀ ਮਰੀਜ਼ ਨੂੰ ਲੈ ਕੇ ਜਾਣ ਵਾਸਤੇ। ਦੂਜੀ ਗੱਲ, ਚੰਡੀਗੜ੍ਹ ਦੀ ਪੀਜੀਆਈ 'ਚ ਜਿਹੜਾ ਰਸ਼ ਹੁੰਦਾ ਸੀ, ਬਠਿੰਡੇ ਦਾ, ਮਾਨਸੇ ਦਾ, ਮੁਕਤਸਰ ਦਾ, ਸੰਗਰੂਰ ਦਾ, ਬਰਨਾਲੇ ਦਾ, ਪਟਿਆਲੇ ਦਾ, ਉਹ ਘਟ ਗਿਆ, ਤਾਂ ਕਿ ਉਰੇ ਲੋਕਾਂ ਨੂੰ ਸਹੂਲਤ ਵੱਧ ਮਿਲਣ ਲੱਗ ਜਾਏ। ਕੈਂਸਰ ਦੀ ਬਿਮਾਰੀ ਇੱਕ ਵੱਡੀ ਬਿਮਾਰੀ ਸੀ ਉਸ ਇਲਾਕੇ ਦੀ, ਔਰ ਜਿਸ ਤਰ੍ਹਾਂ ਕਿਹਾ ਸਟੇਜ ਤੋਂ, ਇੱਕ ਟ੍ਰੇਨ ਜਾਂਦੀ ਸੀ ਬੀਕਾਨੇਰ ਨੂੰ ਕੈਂਸਰ ਦੇ ਮਰੀਜ਼ ਲੈ ਕੇ। ਲੜਾਈ ਲੜੀ। ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੈਂਸਰ ਦੀ ਬਿਮਾਰੀ ਜੇ ਕਿਸੇ ਦੇ ਆ ਜਾਏ ਨਾ ਘਰ 'ਚ, ਪਰਮਾਤਮਾ ਕਰੇ ਕਿਸੇ ਦੇ ਆਵੇ ਨਾ, ਬੰਦੇ ਦਾ ਬੰਦਾ ਵੀ ਚਲੇ ਜਾਂਦਾ ਤੇ ਜੇਬ ਵੀ ਖਾਲੀ ਹੋ ਜਾਂਦੀ ਹੈ, ਪਰਿਵਾਰ ਦਾ ਸਭ ਕੁਝ ਵਿਕ ਜਾਂਦਾ। ਅੱਜ ਮੈਨੂੰ ਇਹ ਦੱਸ ਕੇ ਤਸੱਲੀ ਹੈ ਆਪਣੇ ਮਨ ਨੂੰ ਕਿ ਸੰਗਰੂਰ ਦੇ ਵਿੱਚ ਅਸੀਂ 100 ਮੰਜਿਆਂ ਦਾ ਸਰਦਾਰ ਮਨਮੋਹਨ ਸਿੰਘ ਜੀ ਨੇ ਮਨਜ਼ੂਰ ਕਰਕੇ ਦਿੱਤਾ ਹਸਪਤਾਲ। ਅੱਜ 95% ਮਰੀਜ਼ਾਂ ਦਾ ਇਲਾਜ ਉਸ ਟਾਟਾ ਦੇ ਕੈਂਸਰ ਹਸਪਤਾਲ ਦੇ ਵਿੱਚ ਫ੍ਰੀ ਹੁੰਦਾ ਹੈ, ਪੈਸਾ ਨਹੀਂ ਲੱਗਦਾ। ਭਾਵੇਂ ਸਰੀਰ ਨੂੰ ਬਿਜਲੀ ਲੱਗਣੀ ਹੋਵੇ, ਭਾਵੇਂ ਸਰੀਰ ਨੂੰ ਦਵਾਈ ਲੱਗਣੀ ਹੋਵੇ ਜਿਹਨੂੰ ਕੀਮੋਥੈਰੇਪੀ ਕਹਿੰਦੇ ਆ, ਤੇ ਭਾਵੇਂ ਸਰੀਰ ਚੋਂ ਕਿਸੇ ਅੰਗ ਦਾ ਆਪਰੇਸ਼ਨ ਹੋਣਾ ਹੋਵੇ, 95% ਮਰੀਜ਼ਾਂ ਦਾ ਇਲਾਜ ਮੁਫਤ ਦੇ ਵਿੱਚ ਹੁੰਦਾ ਹੈ। ਆ ਮੈਂ ਪਰਸੋਂ ਬੰਗੇ ਬੋਲ ਰਿਹਾ ਸੀ, ਕੱਲ੍ਹ ਹੀ ਬੋਲ ਰਿਹਾ ਸੀ, ਦੋ ਬੇਟੀਆਂ ਆਈਆਂ, ਮੈਨੂੰ ਕਹਿੰਦੀਆਂ, ਫੰਕਸ਼ਨ 'ਚ ਬੈਠੀਆਂ ਸੀ, ਉੱਠ ਕੇ ਆਈਆਂ ਤੇ ਮੈਨੂੰ ਕਹਿੰਦੀਆਂ, ਸਰ ਅਸੀਂ ਕੋਈ ਗੱਲ ਕਰਨੀ ਹੈ। ਮੈਂ ਕਿਹਾ ਹਾਂ ਬੇਟੇ। ਕਹਿੰਦੀ, ਸਰ ਮੈਨੂੰ ਗੋਲਡ ਮੈਡਲ ਮਿਲਿਆ ਐਥਲੈਟਿਕਸ 'ਚ। ਮੈਂ ਕਿਹਾ ਅੱਛਾ। ਮੈਂ ਕਿਹਾ ਕਿਸ ਤਰ੍ਹਾਂ ਬੇਟੇ? ਕਹਿੰਦੀ, ਮੈਂ ਸੰਗਰੂਰ ਦੇ ਟਰੈਕ ਤੇ ਜਾ ਕੇ ਐਥਲੈਟਿਕਸ ਦੀ ਪ੍ਰੈਕਟਿਸ ਕਰਦੀ ਸੀ ਤੇ ਮੈਨੂੰ ਗੋਲਡ ਮੈਡਲ ਮਿਲ ਗਿਆ, ਫਿਰ ਦੂਜੀ ਵਾਰ ਮੈਨੂੰ ਬ੍ਰੌਂਜ਼ ਮੈਡਲ ਮਿਲਿਆ। ਅੱਜ ਸੰਗਰੂਰ ਦੇ ਵਿੱਚ ਸਭ ਤੋਂ ਵਧੀਆ ਖੇਡਾਂ ਦਾ ਵੱਡਾ ਕੰਪਲੈਕਸ ਹੈ, ਜਿੱਥੇ ਅੱਜ ਪੂਰੇ ਹਿੰਦੁਸਤਾਨ ਦੇ ਅਗਰ ਐਥਲੈਟਿਕਸ ਦਾ ਕੋਈ ਇਵੈਂਟ ਹੋਣਾ ਹੁੰਦਾ ਹੈ, ਸਾਰੇ ਹਿੰਦੁਸਤਾਨ 'ਚ ਗੱਲ ਹੁੰਦੀ ਹੈ ਵੀ ਭਾਈ ਸੰਗਰੂਰ ਦੇ ਟਰੈਕ ਤੇ ਜਾ ਕੇ ਕਰੀਏ, ਉੱਥੇ ਦੇ ਬੱਚਿਆਂ ਦੇ ਨਾਲ ਬਹੁਤ ਵੱਡੀ ਤਾਕਤ ਬੱਚਿਆਂ ਨੂੰ ਮਿਲਦੀ ਹੈ, ਬਹੁਤ ਵੱਡਾ ਹੌਸਲਾ ਮਿਲਦਾ ਹੈ। ਔਰ ਉਹ ਬੇਟੀ ਨੇ ਮੈਨੂੰ ਕਿਹਾ ਕਿ ਸਾਡੇ ਇਲਾਕੇ 'ਚ ਨਵਾਂਸ਼ਹਿਰ ਵਾਲਾ ਜ਼ਿਲ੍ਹਾ ਹੈ, ਇੱਥੇ ਇੱਕ ਵੱਡਾ ਤੁਸੀਂ ਐਥਲੈਟਿਕਸ ਦਾ ਟਰੈਕ ਲਗਾਓ, ਉਰੇ ਵੱਡਾ ਖੇਡਾਂ ਦਾ ਅਦਾਰਾ ਖੋਲੋ। ਖੇਡਾਂ ਦਾ ਅਦਾਰਾ ਬੱਚਿਆਂ ਵਾਸਤੇ ਇਸ ਕਰਕੇ ਜ਼ਰੂਰੀ ਹੈ, ਅਗਰ ਅਸੀਂ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਬਾਹਰ ਕੱਢਣਾ ਹੈ ਤਾਂ ਖੇਡਾਂ ਦੇ ਅਦਾਰੇ ਦੀ ਵੀ ਲੋੜ ਹੈ, ਔਰ ਇਸ ਦੇ ਨਾਲ ਨਾਲ ਆਪਣੇ ਬੱਚਿਆਂ ਦੇ ਪ੍ਰਾਈਵੇਟ ਰੋਜ਼ਗਾਰ ਦਾ ਪ੍ਰਬੰਧ ਕਰਨ ਦੀ ਵੀ ਲੋੜ ਹੈ, ਤਾਂ ਕਿ ਸਾਡੇ ਬੇਰੋਜ਼ਗਾਰੀ ਦੂਰ ਹੋ ਸਕੇ, ਸਾਡੇ ਬੱਚਿਆਂ ਨੂੰ ਰੋਜ਼ਗਾਰ ਦਾ ਸਾਧਨ ਮਿਲ ਸਕੇ। ਔਰ ਮੈਂ ਸੰਗਤ ਨੂੰ ਕਹਿਣਾ ਚਾਹੁੰਦਾ, ਸੜਕਾਂ ਦੀ ਗੱਲ ਹੋਵੇ, ਪ੍ਰਾਈਵੇਟ ਸਕੂਲ ਦੇ ਬਰਾਬਰ ਦੇ ਸਰਕਾਰੀ ਸਕੂਲ ਬਣਾਏ, ਹਰ ਪਿੰਡ 'ਚ ਕੈਮਰੇ ਲਾਏ, ਹਰ ਪਿੰਡ ਦੇ ਵਿੱਚ ਬੱਚਿਆਂ ਦੇ ਸਕੂਲਾਂ 'ਚ ਖੇਡਾਂ ਦਾ ਪ੍ਰਬੰਧ ਕੀਤਾ, ਕੱਲੀ ਕੱਲੀ ਸੜਕ ਦੇ ਉੱਪਰ ਚਿੱਟੀ ਪੱਟੀ ਲਾ ਕੇ ਗੋਲ ਸ਼ੀਸ਼ੇ ਲਾਏ ਤਾਂ ਕਿ ਬੱਚੇ ਲੋਕਾਂ ਦਾ ਐਕਸੀਡੈਂਟ ਨਾ ਹੋਵੇ। ਹਰ ਚੀਜ਼ ਨੂੰ, ਛੋਟੀ ਛੋਟੀ ਚੀਜ਼ ਨੂੰ ਕੀਤਾ। ਅੱਜ ਤੁਹਾਡੇ ਕੋਲ ਆਏ, ਅੱਜ ਤੁਹਾਡੇ ਕੋਲ ਆਏ ਹਾਂ, ਆਪਣੇ ਲੋਕ ਹੈ, ਆਪਣਾ ਇਲਾਕਾ ਹੈ, ਇੱਥੇ ਛੋਟੇ ਕਿਸਾਨ ਨਹੀਂ ਹੈ, ਲੋਕਾਂ ਕੋਲ ਛੋਟੀਆਂ ਛੋਟੀਆਂ ਪੈਲੀਆਂ, ਸ਼ਰੀਫ ਲੋਕ ਹੈ, ਮਿਹਨਤੀ ਲੋਕ ਹੈ, ਆਪਣੇ ਹੱਥ ਨਾਲ ਮਿਹਨਤ ਕਰਕੇ ਕੰਮ ਕਰਦੇ ਹੈ ਔਰ ਲੋਕਾਂ ਦੀ ਜ਼ਿਆਦਾ ਉਮੀਦ ਨਹੀਂ ਹੈ। ਪਰ ਮੈਂ ਤੁਹਾਨੂੰ ਵਾਅਦਾ ਕਰਦਾ, ਜੋ ਜੋ ਸਾਡੇ ਇਸ ਇਲਾਕੇ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਹੈ, ਚਾਹੇ ਉਰੇ ਬਾਹਰਲੇ ਉਦਯੋਗਪਤੀਆਂ ਦਾ ਪੈਸਾ ਲਵਾਉਣ ਦੀ ਲੋੜ ਹੈ ਤਾਂ ਕਿ ਉਰੇ ਰੋਜ਼ਗਾਰ ਦਾ ਸਾਧਨ ਬਣੇ, ਕਿਉਂਕਿ ਜੇ ਬਾਹਰਲਾ ਪੈਸਾ ਆਊਗਾ ਨਾ ਤੇ ਤਾਂ ਰੋਜ਼ਗਾਰ ਦੇ ਸਾਧਨ ਬਣਨਗੇ। ਮਾਹੌਲ ਚੰਗਾ ਰੱਖਣ ਦੀ ਲੋੜ ਹੈ, ਸਰਕਾਰ ਨੂੰ ਬਟਨ ਦਬਾ ਕੇ ਸਹੀ ਸੁਨੇਹਾ ਦੇਣ ਦੀ ਲੋੜ ਹੈ, ਕਿਉਂਕਿ ਆਪਾਂ ਦੇਖਿਆ ਸਿੱਧੂ ਮੂਸੇਵਾਲਾ ਭਰਾ ਨਾਲ ਕੀ ਹੋਇਆ ਤੇ ਉਹਦੇ ਮਾਪੇ ਸਾਰੇ ਜਗ੍ਹਾ ਤੇ ਜਾਏ, ਆਮ ਆਦਮੀ ਪਾਰਟੀ ਕੋਲ ਵੀ ਜਾਏ, ਬੀਜੇਪੀ ਕੋਲ ਵੀ ਜਾਏ ਕਿ ਉਹਦੇ ਬੱਚੇ ਦੇ ਕਾਤਲ ਫੜੋ, ਕਿਸੇ ਨੇ ਇਨਸਾਫ ਨਹੀਂ ਦਿੱਤਾ। ਅੱਜ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਜ਼ਿੰਮੇਵਾਰੀ ਨਾਲ, ਅੰਗਦ ਜੀ ਨੇ ਵੀ ਮੈਨੂੰ ਇਸ ਗੱਲ ਕਹਿਣ ਵਾਸਤੇ ਤੁਹਾਡੇ ਲਈ ਮੈਨੂੰ ਕਿਹਾ ਸੀ ਕਿ ਸਾਰੇ ਸੰਗਤ ਨੂੰ ਦੱਸਣਾ ਆਪਾਂ ਕਿ ਪਾਰਟੀ ਨੇ ਤੇ ਤੁਹਾਡੇ ਆਸ਼ੀਰਵਾਦ ਨਾਲ ਜਦੋਂ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਜਾ ਕੇ ਆਪਾਂ ਆਵਾਜ਼ ਚੱਕਣੀ ਹੈ ਨਾ, ਤਾਂ ਆਪਾਂ ਉੱਥੇ ਸਿੱਧੂ ਮੂਸੇਵਾਲੇ ਦੇ ਜਿਹੜੇ ਕਾਤਲ ਹੈ ਉਹਨਾਂ ਨੂੰ ਇਨਸਾਫ ਮਿਲੇ, ਉਹਨਾਂ ਨੂੰ ਫੜ ਸਕੀਏ, ਉਸ ਦੀ ਆਵਾਜ਼ ਨੂੰ ਵੀ ਅਸੀਂ ਬੁਲੰਦ ਤਰੀਕੇ ਨਾਲ ਚੱਕਾਂਗੇ, ਤਾਂ ਕਿ ਆਪਣੇ ਇਲਾਕੇ ਦੇ ਵਿੱਚ, ਆਪਣੇ ਸੂਬੇ ਦੇ ਵਿੱਚ, ਆਪਣੇ ਇਲਾਕੇ ਵਿੱਚ, ਆਪਣੇ ਸੂਬੇ ਵਿੱਚ ਜਿਹੜੇ ਲੋਕ, ਕਿਸੇ ਦਾ ਹੌਸਲਾ ਟੁੱਟ ਜਾਂਦਾ, ਜਦੋਂ ਮਾਹੌਲ ਖਰਾਬ ਹੁੰਦਾ ਨਾ ਤਾਂ ਹੌਸਲਾ ਟੁੱਟ ਜਾਂਦਾ। ਆਪਾਂ ਆਪਣੇ ਪੰਜਾਬ ਦਾ ਮਾਹੌਲ ਨਹੀਂ ਖਰਾਬ ਹੋਣ ਦੇਣਾ ਚਾਹ ਸਕਦੇ, ਕਿਉਂਕਿ ਪੰਜਾਬ ਨੇ ਪਹਿਲਾਂ ਬਹੁਤ ਭੁਗਤਿਆ, ਪੰਜਾਬ ਨੇ ਪਹਿਲਾਂ ਬਹੁਤ ਕਮਜ਼ੋਰ ਹੋਇਆ, ਪੰਜਾਬ ਮਸਾਂ ਪੰਜਾਬ ਖੜਾ ਹੋਇਆ, ਤੇ ਅਸੀਂ ਦੁਬਾਰਾ ਉਹ ਗੱਲ ਨੂੰ ਆਪਣੇ ਪੰਜਾਬ 'ਚ ਨਹੀਂ ਲੈ ਕੇ ਆਣਾ ਦੇ ਸਕਦੇ। ਤਾਂ ਮੇਰੀ ਸਾਰਿਆਂ ਨੂੰ ਬੇਨਤੀ ਹੈ, ਆਪਣੇ ਇਲਾਕੇ ਦੀ ਜੋ ਜ਼ਰੂਰਤ ਹੈ, ਚਾਹੇ ਕੰਢੀ ਇਲਾਕੇ ਦੀ ਲੋੜ ਹੈ, ਚਾਹੇ ਕੋਈ ਪਿੰਡਾਂ 'ਚ ਪਾਣੀ ਦੀ ਕਿੱਲਤ ਹੈ, ਚਾਹੇ ਕੋਈ ਪਿੰਡਾਂ 'ਚ ਪਾਣੀ ਨੀਵਾਂ ਚਲੇ ਗਿਆ, ਚਾਹੇ ਸਾਡੇ ਪਿੰਡਾਂ 'ਚ ਪਾਣੀ ਦੀ ਮਾਰ ਕਰਕੇ ਲੋਕਾਂ ਦੀ ਫਸਲ ਖਰਾਬ ਹੋ ਜਾਂਦੀ ਹੈ, ਉਹਦੇ ਮੁਆਵਜ਼ੇ ਦੀ ਗੱਲ ਹੈ, ਜਾਂ ਉਸ ਨੂੰ ਕਿਸ ਤਰੀਕੇ ਨਾਲ ਸੂਤ ਕਰਨਾ ਹੈ, ਜਾਂ ਸਾਡੇ ਇਸ ਇਲਾਕੇ ਵਿੱਚ ਵੱਡਾ ਟੂਰਿਜ਼ਮ ਆਵੇ ਉਸ ਦੀ ਗੱਲ ਕਰਨੀ ਹੈ। ਇਹ ਸਾਰੀਆਂ ਗੱਲਾਂ ਮੈਂ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਗੱਲ ਕਰਾਂਗਾ, ਕਿਉਂਕਿ ਮੈਂ ਇੱਕ ਪਲਾਨ ਤਿਆਰ ਕਰ ਰਿਹਾ ਤਾਂ ਕਿ ਇੱਕ ਇਲਾਕੇ ਨੂੰ ਕਿਸ ਤਰੀਕੇ ਨਾਲ, ਕਿਸ ਤਜਵੀਜ਼ ਨਾਲ ਆਪਾਂ ਅੱਗੇ ਲੈ ਕੇ ਜਾਣਾ ਹੈ। ਵਾਅਦਾ ਮੇਰਾ ਹੈ, 1 ਤਰੀਕ ਨੂੰ ਵੋਟਾਂ ਪੈਣੀਆਂ, 1 ਤਰੀਕ ਨੂੰ ਵੋਟ ਪੈਣੀ ਹੈ। ਤੁਹਾਨੂੰ ਆਪਣੇ ਇਸ ਬੱਚੇ ਦੀ ਗੱਲ ਤੇ ਵਿਸ਼ਵਾਸ ਹੋਵੇ, ਤੁਹਾਨੂੰ ਆਪਣੇ ਇਸ ਬੇਟੇ ਦੀ ਗੱਲ ਤੇ ਵਿਸ਼ਵਾਸ ਹੋਵੇ, ਛੋਟੇ ਭਰਾ ਦੀ ਗੱਲ ਤੇ ਵਿਸ਼ਵਾਸ ਹੋਵੇ, ਆਪਣੇ ਆਪ ਨੂੰ vijay inder singla ਸਮਝ ਕੇ ਕੰਮ ਕਰਨਾ ਹੈ, ਆਪਣੇ ਆਪ ਨੂੰ ਅੰਗਦ ਸੈਣੀ ਸਮਝ ਕੇ ਕੰਮ ਕਰਨਾ ਹੈ। ਆ 12-15 ਦਿਨ ਤੁਸੀਂ ਮੇਰੇ ਲਈ ਲਾ ਦਿਓ, ਸਾਰੀ ਜ਼ਿੰਦਗੀ ਤੁਹਾਡਾ ਇਹ ਬੱਚਾ ਤੁਹਾਨੂੰ ਤੁਹਾਡੀ ਪਿੱਠ ਤੇ ਖੜਾ ਮਿਲੂਗਾ। ਵਾਅਦਾ vijay inder singla ਦਾ ਤੁਹਾਡੇ ਨਾਲ ਹੈ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਇੱਕ ਇੱਕ ਵੋਟ ਹੱਥ ਪੰਜੇ ਦੇ ਨਿਸ਼ਾਨ ਤੇ ਲਾ ਕੇ Congress parti ਨੂੰ ਮਜ਼ਬੂਤ ਕਰੋ, ਆਪਣੇ ਬੇਟੇ ਨੂੰ ਆਸ਼ੀਰਵਾਦ ਦਿਓ, ਅੰਗਦ ਜੀ ਨੂੰ ਮਜ਼ਬੂਤ ਕਰੋ। ਵਾਅਦਾ ਮੇਰਾ ਹੈ, ਮੈਂ ਤੇ ਅੰਗਦ ਦੋਨੋਂ ਹੱਥ ਫੜ ਕੇ ਆਪਣੇ ਇਸ ਇਲਾਕੇ ਦੀ ਤਰੱਕੀ ਵਾਸਤੇ ਜੋ ਜੋ ਸਾਡਾ ਪਲਾਨ Nawanshahr ਦਾ ਬਣੂਗਾ, ਉਸ ਨੂੰ ਪਹਿਲੇ ਸੱਟੇ ਪਾਰਲੀਮੈਂਟ ਦੇ ਵਿੱਚ ਉਹਦੀ ਆਵਾਜ਼ ਚੱਕਾਂਗੇ, ਔਰ ਜਿਹੜੇ ਵੀ ਭਾਰਤ ਸਰਕਾਰ ਦੇ ਅਦਾਰੇ ਚੋਂ ਪੈਸਾ ਲੈ ਕੇ ਆਉਣ ਦੀ ਲੋੜ ਹੋਊਗੀ, ਉਹਨੂੰ ਪਹਿਲੇ ਸੱਟੇ ਮਨਜ਼ੂਰ ਕਰਾ ਕੇ ਆਪਣੇ ਇਲਾਕੇ ਵਿੱਚ ਲੈ ਕੇ ਆਵਾਂਗੇ, ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ ਔਰ ਜੋ ਲੋਕਾਂ ਦੇ ਮਨ 'ਚ ਉਸ ਸਹੂਲਤ ਦੀ ਗੱਲ ਹੈ ਉਸ ਨੂੰ ਪੂਰਾ ਕਰ ਸਕੀਏ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ ਭਾਰਤ।